ਔਰ Gippy Grewal ਦਾ ਵੀ ਦੇਖੋ ਵੱਡਾ ਇਤਫਾਕ ਆ ਕਿ ਉਹ ਵੀ ਤੁਹਾਡੇ ਕੋਲ ਆ ਕੇ, ਕਿਉਂਕਿ ਗਿੱਪੀ ਹੋਰਾਂ ਨੇ ਤਾਂ ਦੋ ਐਲਬਮਾਂ ਪਹਿਲਾਂ ਕਰ ਲਈਆਂ ਸੀਗੀਆਂ।
ਜਦੋਂ ਅਸੀਂ ਉੱਥੇ ਮੇਲੇ ਤੇ ਪਹੁੰਚੇ ਤਾਂ ਅਸੀਂ ਗੱਡੀ ਖੜੀ ਕੀਤੀ ਤਾਂ ਸਦੀਕ ਸਾਹਿਬ ਵੀ ਉਦੋਂ ਹੀ ਪਹੁੰਚੇ।
ਅੱਛਾ, ਇਤਫਾਕ ਹੋਇਆ ਇਕੱਠੇ ਜੇ ਆ ਗਏ।
ਹਾਂ, ਇਕੱਠੇ ਅਸੀਂ ਉੱਤਰ ਕੇ ਹੱਥ ਮਿਲਾਏ। ਇੰਨੀ ਦੇਰ ਨੂੰ ਸਟੇਜ ਦੇ ਉੱਤੋਂ ਇੱਕ ਮੁੰਡਾ ਜਿਹੜਾ ਸੀ ਗਾ ਰਿਹਾ ਸੀ।
ਹੂੰ
ਇਹਦੀ ਆਵਾਜ਼ ਉਦੋਂ ਅੱਕਰੀ ਹੁੰਦੀ ਸੀ ਕਿਉਂਕਿ ਨਵਾਂ ਨਵਾਂ ਇਹਨੇ ਗਾਉਣਾ ਸ਼ੁਰੂ ਕੀਤਾ ਸੀਗਾ। ਸਟੇਜ ਦੇ ਉੱਤੋਂ ਇੱਕ ਮੁੰਡਾ ਗਾ ਰਿਹਾ ਸੀ, ਉਹਦੀ ਆਵਾਜ਼ ਅੱਕਰੀ ਸੀ। ਸਦੀਕ ਸਾਹਿਬ ਨੇ ਇਤਰਾਜ਼ ਜਤਾਇਆ ਵੀ ਦੇਖੋ ਬਗੈਰ ਸਿੱਖੇ ਹੋਏ ਮੁੰਡਿਆਂ ਨੂੰ ਚੜ੍ਹਾ ਦਿੰਦੇ ਨੇ।
ਹੂੰ
ਮੈਂ ਕਿਹਾ ਸਦੀਕ ਸਾਹਿਬ ਕੋਈ ਗੱਲ ਨਹੀਂ, ਹਰ ਬੱਚੇ ਨੇ ਜੰਮਦਿਆਂ ਤਾਂ ਮੁਹੰਮਦ ਸਦੀਕ ਤੇ ਕੁਲਦੀਪ ਮਾਣਕ ਨਹੀਂ ਬਣ ਜਾਣਾ, ਕਿਤੋਂ ਤਾਂ ਸ਼ੁਰੂ ਕਰਨਾ ਪੈਣਾ।
ਹੂੰ
ਚਲੋ ਸ਼ੁਕਰ ਹੈ ਸ਼ੁਰੂ ਤਾਂ ਕੀਤਾ ਉਹਨੇ।
ਹੂੰ
ਕਹਿੰਦੇ ਨਹੀਂ ਨਹੀਂ ਨਹੀਂ, ਸਟੇਜ ਸੈਕਟਰੀ ਡਿਊਟੀ ਹੈ, ਹੁਣ ਸਿੱਖ ਹਾਂ ਸਿੱਖੇ ਹੋਏ ਸਿੱਖੇ ਹੋਏ ਸਿੱਖੇ ਹੋਏ ਲਾਉਣਾ ਚਾਹੀਦਾ, ਸਿੱਖੇ ਹੋਏ ਲਾਉਣਾ ਚਾਹੀਦਾ।
ਐਦਾਂ ਬੋਲਦੇ ਆ।
ਮੈਂ ਕਿਹਾ ਨਹੀਂ ਸਦੀਕ, ਸਾਡੀ ਆਪਸ ਵਿੱਚ ਮਿੱਠੀ ਜਿਹੀ ਤੇ ਮਿੱਠੀ ਜਿਹੀ ਬਹਿਸ ਹੋ ਗਈ।
ਤੁਹਾਨੂੰ ਫਿਰ ਕੀ ਲੱਗਿਆ ਸੀਗਾ Gippy Grewal ਦੇ ਵਿੱਚ ਐਸੀ ਖਿੱਚ, ਕਿਉਂਕਿ ਤੁਸੀਂ ਤਾਂ ਮਾਪਦੰਡ ਪੂਰੇ ਰੱਖਦੇ ਸੀ ਐ ਚਿਣ ਕੇ।
ਜਦੋਂ ਜੋ ਗਿੱਪੀ ਕੋਲ ਆ, ਜੋ ਉਹਦੇ ਗਲੇ 'ਚ ਆ, ਜੋ ਉਹਦੀ ਜ਼ੁਬਾਨ 'ਚ ਆ, ਅੱਕਰਾਪਨ ਇੱਕ ਵੱਖਰਾ ਵਿਸ਼ਾ, ਉਹ ਦੂਰ ਹੋ ਜਾਂਦਾ ਹੈ ਰਿਆਜ਼ ਕਰਨ ਨਾਲ।
ਹਾਂ, ਔਰ Gippy Grewal ਦਾ ਵੀ ਦੇਖੋ ਇਤਫਾਕ, ਉਹ ਉਹ ਵੀ ਵੱਡਾ ਇਤਫਾਕ ਆ ਕਿ ਉਹ ਵੀ ਤੁਹਾਡੇ ਕੋਲ ਆ ਕੇ, ਕਿਉਂਕਿ ਗਿੱਪੀ ਹੋਰਾਂ ਨੇ ਤਾਂ ਦੋ ਐਲਬਮਾਂ ਪਹਿਲਾਂ ਕਰ ਲਈਆਂ ਸੀਗੀਆਂ।
ਹਾਂਜੀ, ਗਿੱਪੀ ਦੀ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਕਿੱਸਾ ਦੱਸਦਾ।
ਹਾਂਜੀ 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 ਜ਼ਰੂਰ।
ਅਸ਼ੋਕ ਬੰਸਲ ਮਾਨਸਾ ਤੋਂ ਮੇਰਾ ਦੋਸਤ ਆ, ਉਹਦਾ ਇੱਕ ਦਿਨ ਮੈਨੂੰ ਫੋਨ ਆਇਆ
ਹਾਂਜੀ। ਹੂੰ
ਵੀ ਸਦੀਕ ਸਾਹਿਬ ਦਾ ਸਨਮਾਨ ਆ ਮਾਛੀਵਾੜੇ ਦੇ ਲਾਗੇ।
ਅੱਛਾ ਜੀ।
ਵੀ ਉਹ ਕਹਿੰਦੇ ਨੇ ਬੰਸਲ ਤੂੰ ਮੇਰੇ ਨਾਲ ਚੱਲ, ਸਦੀਕ ਤੇ ਦੀ ਤੇ ਬੰਸਲ ਦੀ ਬਹੁਤ ਬਣਦੀ ਆ,
ਹੂੰ ਹੂੰ
ਬੰਸਲ ਦੀ ਮੇਰੇ ਨਾਲ ਬਹੁਤ ਬਣਦੀ ਹੈ। ਤੇ ਮੈਨੂੰ ਕਹਿੰਦਾ ਰਜਿੰਦਰ ਸਿੰਘ ਮੈਂ ਆਉਣਾ, ਤੂੰ ਮੇਰੇ ਨਾਲ ਚੱਲੇਗਾ? ਮੈਂ ਮੈਂ ਨਾਲ ਚਲੇ ਚੱਲੂੰਗਾ। ਜਦੋਂ ਅਸੀਂ ਉੱਥੇ ਮੇਲੇ ਤੇ ਪਹੁੰਚੇ ਤਾਂ ਅਸੀਂ ਗੱਡੀ ਖੜੀ ਕੀਤੀ ਤਾਂ ਸਦੀਕ ਸਾਹਿਬ ਵੀ ਉਦੋਂ ਹੀ ਪਹੁੰਚੇ।
ਅੱਛਾ, ਇਤਫਾਕ ਹੋਇਆ ਇਕੱਠੇ ਜੇ ਆ ਗਏ।
ਹਾਂ, ਇਕੱਠੇ ਅਸੀਂ ਉੱਤਰ ਕੇ ਹੱਥ ਮਿਲਾਏ। ਇੰਨੀ ਦੇਰ ਨੂੰ ਸਟੇਜ ਦੇ ਉੱਤੋਂ ਇੱਕ ਮੁੰਡਾ ਜਿਹੜਾ ਸੀ ਗਾ ਰਿਹਾ ਸੀਗਾ।
ਹੂੰ
ਇਹਦੀ ਆਵਾਜ਼ ਉਦੋਂ ਅੱਕਰੀ ਹੁੰਦੀ ਸੀ ਕਿਉਂਕਿ ਨਵਾਂ ਨਵਾਂ ਇਹਨੇ ਗਾਉਣਾ ਸ਼ੁਰੂ ਕੀਤਾ ਸੀਗਾ।
ਹੂੰ
ਸਟੇਜ ਦੇ ਉੱਤੋਂ ਇੱਕ ਮੁੰਡਾ ਗਾ ਰਿਹਾ ਸੀ, ਉਹਦੀ ਆਵਾਜ਼ ਅੱਕਰੀ ਸੀਗੀ।
ਹੂੰ
ਸਦੀਕ ਸਾਹਿਬ ਨੇ ਇਤਰਾਜ਼ ਜਤਾਇਆ ਵੀ ਦੇਖੋ ਬਗੈਰ ਸਿੱਖੇ ਹੋਏ ਮੁੰਡਿਆਂ ਨੂੰ ਚੜ੍ਹਾ ਦਿੰਦੇ ਨੇ।
ਹੂੰ
ਮੈਂ ਕਿਹਾ ਸਦੀਕ ਸਾਹਿਬ ਕੋਈ ਗੱਲ ਨਹੀਂ, ਹਰ ਬੱਚੇ ਨੇ ਜੰਮਦਿਆਂ ਤਾਂ ਮੁਹੰਮਦ ਸਦੀਕ ਤੇ ਕੁਲਦੀਪ ਮਾਣਕ ਨਹੀਂ ਬਣ ਜਾਣਾ, ਕਿਤੋਂ ਤਾਂ ਸ਼ੁਰੂ ਕਰਨਾ ਪੈਣਾ।
ਹੂੰ
ਚਲੋ ਸ਼ੁਕਰ ਹੈ ਸ਼ੁਰੂ ਤਾਂ ਕੀਤਾ ਉਹਨੇ।
ਹੂੰ
ਕਹਿੰਦੇ ਨਹੀਂ ਨਹੀਂ ਨਹੀਂ, ਸਟੇਜ ਸੈਕਟਰੀ ਡਿਊਟੀ ਹੈ, ਹੁਣ ਸਿੱਖ ਹਾਂ ਸਿੱਖੇ ਹੋਏ ਸਿੱਖੇ ਹੋਏ ਸਿੱਖੇ ਹੋਏ ਲਾਉਣਾ ਚਾਹੀਦਾ, ਸਿੱਖੇ ਹੋਏ ਲਾਉਣਾ ਚਾਹੀਦਾ।
ਐਦਾਂ ਬੋਲਦੇ ਆ।
ਮੈਂ ਕਿਹਾ ਨਹੀਂ ਸਦੀਕ, ਸਾਡੀ ਆਪਸ ਵਿੱਚ ਮਿੱਠੀ ਜਿਹੀ ਤੇ ਮਿੱਠੀ ਜਿਹੀ ਬਹਿਸ ਹੋ ਗਈ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ। ਉਹ ਪਤਾ ਮੁੰਡਾ ਕੌਣ ਸੀ?
ਹੂੰ
ਉਹ Gippy Grewal ਸੀ।
ਅੱਛਾ
ਗਿੱਪੀ ਨੂੰ ਨਹੀਂ ਪਤਾ ਇਸ ਗੱਲ ਦਾ।
ਅੱਛਾ, ਤੁਸੀਂ ਕਿਹਾ ਕਿ ਕਈ ਵਾਰੀ ਹਿੱਟ ਹੋ ਜਾਂਦੇ ਆ ਮੁੰਡੇ ਹਾਂ, ਪਰ ਤੁਹਾਨੂੰ ਫਿਰ ਕੀ ਲੱਗਿਆ ਸੀਗਾ Gippy Grewal ਦੇ ਵਿੱਚ ਐਸੀ ਖਿੱਚ, ਕਿਉਂਕਿ ਤੁਸੀਂ ਤਾਂ ਮਾਪਦੰਡ ਪੂਰੇ ਰੱਖਦੇ ਸੀ ਐ ਚਿਣ ਕੇ।
ਮੈਂ ਕਿਹਾ ਇਹੋ ਜਿਹੇ ਹਿੱਟ ਹੋ ਜਾਂਦੇ ਹੁੰਦੇ ਨੇ ਕਈ ਵਾਰੀ। ਜਦੋਂ ਜੋ ਗਿੱਪੀ ਕੋਲ ਆ, ਜੋ ਉਹਦੇ ਗਲੇ 'ਚ ਆ, ਜੋ ਉਹਦੀ ਜ਼ੁਬਾਨ 'ਚ ਆ, ਅੱਕਰਾਪਨ ਇੱਕ ਵੱਖਰਾ ਵਿਸ਼ਾ, ਉਹ ਦੂਰ ਹੋ ਜਾਂਦਾ ਹੈ ਰਿਆਜ਼ ਕਰਨ ਨਾਲ।
ਹਾਂ ਹੂੰ
ਜਦੋਂ ਮੈਂ ਉਹਨੂੰ ਐਮ ਐਚ ਵਨ ਚੈਨਲ ਦੇ ਸ਼ੋਅ ਤੇ ਸੁਣਿਆ ਸੀ ਤਾਂ ਸ਼ਬਦ ਜਿਹੜੇ ਸੀ ਬਹੁਤ ਭਰ ਭਰ ਕੇ ਗਾਉਂਦਾ ਸੀ।
ਹੂੰ ਪਕੜ ਬਹੁਤ ਸੀ, ਗ੍ਰਿਪ।
ਜਿਵੇਂ ਹਾਂ, ਜਿਵੇਂ ਵੱਡੀ ਮੋਟਰ ਨਹੀਂ ਨਾਲ ਭਰ ਕੇ ਪਾਣੀ ਦੀ ਮਾਰਦੀ ਹੁੰਦੀ ਆ, ਸ਼ਬਦ ਐਂ ਮਾਰਦਾ ਸੀ, ਕੱਲਾ ਕੱਲਾ ਸ਼ਬਦ ਪੱਲੇ ਪਾਉਂਦਾ ਸੀਗਾ।
ਹਾਂ। ਹੂੰ ਹੂੰ ਹੂੰ
ਬਾਕੀ ਨੁਕਸ ਤਾਂ ਅਸੀਂ ਦੂਰ ਕਰ ਸਕਦੇ ਹਾਂ, ਜਿਹਦੀ ਜ਼ਬਾਨ ਸ਼ੁੱਧ ਨਹੀਂ ਹੈਗੀ ਉਹਦਾ ਕੀ ਕਰੋਗੇ?
ਫਿਰ ਤੁਸੀਂ ਆਪ ਅਪਰੋਚ,
ਮੈਂ ਫਿਰ ਉਹਨੂੰ ਆਪ ਫੋਨ ਕੀਤਾ, ਮੈਂ ਕਿਹਾ ਆ ਜਾ ਆਪਣੇ ਰਿਕਾਰਡਿੰਗ ਕਰਦੇ ਆ, ਬਹੁਤ ਖੁਸ਼ ਹੋ ਗਿਆ।
ਔਰ ਗਿੱਪੀ ਉਦੋਂ ਹਿੱਟ ਨਹੀਂ ਸੀਗਾ, ਚੱਲੀਆਂ ਨਹੀਂ ਸੀ ਦੋਨੋਂ ਐਲਬਮਾਂ।
ਨਾ ਨਾ, ਗਿੱਪੀ ਹਿੱਟ ਨਹੀਂ, ਗਿੱਪੀ ਆਪ ਮੰਨਦਾ, ਉਹਨੇ ਇੰਟਰਵਿਊ ਕੀਤੀ ਹੋਈ ਆ, ਜ਼ਿਕਰ ਕੀਤਾ ਹੋਇਆ ਵੀ ਮੇਰੀਆਂ ਦੋ ਕੈਸਟਾਂ ਫਲਾਪ ਹੋ ਚੁੱਕੀਆਂ ਸੀ।
ਹਾਂ, ਕਿ ਜ਼ਿਕਰ ਕੀਤਾ ਤੁਹਾਡਾ। ਹਾਂ ਹਾਂ
ਫਲਾਪ ਹੋਏ ਬੰਦੇ ਨੂੰ ਬੁਲਾਉਣਾ ਇਹ ਰਜਿੰਦਰ ਸਿੰਘ ਦੇ ਵੱਸ 'ਚ ਹੀ ਹੈ ਵੀ ਆ ਜਾ, ਕੋਈ ਗੱਲ ਨਹੀਂ।
ਹਾਂ ਤੁਸੀਂ ਆਪ ਕਦੇ ਇਹ ਚੀਜ਼ ਨਹੀਂ ਸੋਚੀ ਕਿ ਯਾਰ ਇਹ ਆਵੇ, ਮੈਂ ਕਿਉਂ ਫੋਨ ਕਰਾਂ? ਇਹ ਤੁਹਾਡਾ ਵੱਡਾਪਨ ਸੀਗਾ।
ਨਾ ਨਾ, ਹਾਂ, ਐਸੀ ਕੋਈ ਗੱਲ ਨਹੀਂ।